ਤੁਹਾਡੇ ਰਾਹੀਂ ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਡੀਸੀ ਸਾਹਿਬ ਤੇ ਮੰਤਰੀ ਜੀ ਦੇ ਲੈਵਲ ਤੇ ਹੀ ਅਸੀਂ ਬਿਆਸ ਦਰਿਆ ਜਿੱਥੇ ਜਿੱਥੇ ਵੀ ਵੀਕਨੈਸ ਆ, ਜਦੋਂ ਪਾਣੀ ਵੱਧ ਆਉਂਦਾ ਤਾਂ ਉੱਥੋਂ ਟੁੱਟ ਜਾਂਦਾ, ਤਾਂ ਹੜ੍ਹ ਆਉਂਦੇ ਆ ਸਾਡੇ। ਤੇ ਉਹ ਸਾਈਟਸ ਆਇਡੈਂਟੀਫਾਈ ਕਰਕੇ ਛੇ ਮਹੀਨੇ ਪਹਿਲਾਂ ਦਿੱਤੀਆਂ ਸੀ ਤੇ ਉਹਦੇ ਤੋਂ ਬਾਅਦ ਡਿਪਾਰਟਮੈਂਟ ਨੂੰ ਸਮੇਂ-ਸਮੇਂ ਤੇ ਰਿਮਾਈਂਡਰ ਵੀ ਦਿੱਤਾ ਤੇ ਉਹਦੇ ਵਿੱਚੋਂ ਵੀ ਪੰਜਾਹ ਪਰਸੈਂਟ ਜਗ੍ਹਾ ਜਿੱਥੇ ਮਜ਼ਬੂਤੀ ਕਰਨ ਦੀ ਲੋੜ ਸੀ, ਉਹ ਵੀ ਨਹੀਂ ਹੋ ਪਾਈ। ਤੇ ਬਿਊਟੀ ਇਹ ਆ ਵੀ ਪੈਸੇ ਵੀ ਉਹ ਸਾਰੇ ਦੇ ਸਾਰੇ ਨਰੇਗਾ ਦੇ ਵਿੱਚੋਂ ਲੱਗਦੇ ਆ। ਤੇ ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੀ ਜਿਹੜੇ ਉਹ ਪੰਜਾਹ ਪਰਸੈਂਟ ਥਾਂ ਤਾਂ ਇੱਕ ਜਗ੍ਹਾ ਟੁੱਟ ਗਿਆ ਤੇ ਸਾਰਾ ਕੰਮ ਹੋ ਜਾਣਾ, ਤੇ ਘੱਟੋ ਘੱਟ ਬਾਰਾਂ ਪੰਦਰਾਂ ਲੋਕੇਸ਼ਨਸ ਸਿਰਫ ਹਰੀਕੇ ਤੋਂ ਲੈ ਕੇ ਤੇ ਢਿਲਵਾਂ ਤੱਕ ਆਇਡੈਂਟੀਫਾਈ ਕੀਤੀਆਂ ਆ, ਤੇ ਉਹਨਾਂ ਤੇ ਕੰਮ ਕਿਉਂ ਨਹੀਂ ਹੋਇਆ?
ਜੀ ਮੰਤਰੀ ਜੀ।
ਜਿਹੜੀ ਸਰ ਮੈਂਬਰ ਸਾਹਿਬ ਕਹਿ ਰਹੇ ਨੇ ਕਿ ਹਰੀਕੇ ਤੋਂ ਲੈ ਕੇ ਢਿੱਲਵਾਂ ਤੱਕ ਕੰਮ ਨਹੀਂ ਹੋਇਆ, ਉੱਥੇ ਸਰ ਜੋ ਰਿਵਰ ਦੇ ਬੈਂਕ ਨੇ, ਕਿਨਾਰੇ ਨੇ, ਸਰਕਾਰ ਵੱਲੋਂ ਕੋਈ ਅੱਜ ਦੀ ਗੱਲ ਨਹੀਂ ਹੈ, ਪਿਛਲੇ ਲੰਬੇ ਸਮੇਂ ਤੋਂ ਜੋ ਬੰਨ ਬੰਨੇ ਹੋਏ ਨੇ ਸਰਕਾਰ ਉਹਨਾਂ ਤੇ ਕੰਮ ਕਰ ਰਹੀ ਹੈ, ਤੇ ਜੋ ਵਿਚਾਲੇ ਬੰਨ ਲੋਕਾਂ ਨੇ ਆਪਣੇ ਤੌਰ ਤੇ ਬੰਨੇ ਹੋਏ ਨੇ। ਸੋ ਮੈਂਬਰ ਸਾਹਿਬ ਵੀ ਇਹ ਚਾਹੁੰਦੇ ਸੀ ਕਿ ਉਹ ਜਿਹੜੇ ਬੈਂਕ ਨੇ ਉਹ ਵੀ ਮਜ਼ਬੂਤ ਕੀਤੇ ਜਾਣ। ਹੁਣ ਉਹ ਬੈਂਕ ਬੰਨੇ ਹੋਏ ਲੋਕਾਂ ਦੇ ਆਪਣੇ ਤੌਰ ਤੇ ਨੇ, ਹੁਣ ਉਹਨਾਂ ਨੂੰ ਜੇ ਮਜ਼ਬੂਤ ਕਰਦੇ ਆ, ਪਾਣੀ ਨੇ ਤਾਂ ਪਿੱਛੋਂ ਆਉਣਾ ਤੇ ਉਹਨਾਂ ਦੀ ਮਜ਼ਬੂਤੀ ਦੇ ਨਾਲ ਪਾਣੀ ਹੋਰ ਖਿੱਲਰ ਜਾਣਾ। ਸੋ ਇਸ ਤਰ੍ਹਾਂ ਦੀ ਇੱਕ ਸਥਿਤੀ ਬਣੀ ਹੋਈ ਹੈ। ਪਰ ਜਿਹੜੇ ਦੂਜੇ ਬੰਨ ਸਾਈਡਾਂ ਤੇ ਬੰਨੇ ਹੋਏ ਨੇ ਉਹਨਾਂ ਤੇ ਪੂਰਾ ਕੰਮ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਹੁਣ ਹਰੀਕੇ ਤੋਂ ਲੈ ਕੇ ਜਿਹੜੀ ਇਹਦੀ ਡੀਸਿਲਟਿੰਗ ਦੀ ਮੇਨ ਜਿਹੜੀ ਪ੍ਰੋਬਲਮ ਹੈ ਸਰ, ਇਹ ਵਾਈਲਡ ਲਾਈਫ ਇੰਸਟੀਚਿਊਟ ਦੇਹਰਾਦੂਨ ਤੋਂ ਉੱਥੋਂ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਉਹਨਾਂ ਦੀ ਆ ਗਈ ਹੈ। ਉਹ ਰਿਪੋਰਟ ਹੈ ਜਿਹੜੀ ਰਾਜਸਥਾਨ ਗਵਰਨਮੈਂਟ ਨੂੰ ਭੇਜ ਚੁੱਕੇ ਆ ਤੇ ਰਾਜਸਥਾਨ ਗਵਰਨਮੈਂਟ ਤੋਂ ਕੰਸੈਂਟ ਮਿਲਣ ਤੋਂ ਬਾਅਦ ਇਹਨੂੰ ਪਰਿਵੇਸ਼ ਪੋਰਟਲ ਹੈ ਜਿਹੜਾ ਫੋਰੈਸਟ ਦਾ, ਅਸੀਂ ਉਹ ਤੇ ਪਾ ਦਾਂਗੇ, ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਮਨਜ਼ੂਰੀ ਇਹਦੇ ਚ ਜ਼ਰੂਰੀ ਹੈ। ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਪਿਛਲੀ ਸਰਕਾਰ ਨੇ ਇਹਨੂੰ ਜਿਹੜਾ ਵਾਈਲਡ ਲਾਈਫ ਦੇ ਵਿੱਚ ਉਹ ਪਾਇਆ ਸੀ ਤੇ ਉਹਦੇ ਕਾਰਨ ਅੱਜ ਪੋਜੀਸ਼ਨ ਇਹ ਹੈ ਕਿ ਉੱਥੇ ਇੱਕ ਕਹੀ ਦਾ ਟੱਕ ਨਹੀਂ ਕੋਈ ਮਾਰ ਸਕਦੇ, ਉਹ ਸਾਰੀ ਪਰਮਿਸ਼ਨ ਉੱਥੋਂ ਆਉਂਦੀ ਹੈ। ਸੋ ਇਸ ਤਰ੍ਹਾਂ ਦੀ ਸਥਿਤੀ ਕਰਕੇ ਪਰ ਸਰਕਾਰ ਵੱਲੋਂ ਹੈ ਜਿਹੜਾ ਉਹ ਸਾਰੇ ਇੰਤਜ਼ਾਮ ਅਸੀਂ ਕੀਤੇ ਨੇ। ਜਿਵੇਂ ਮੈਂ ਦੱਸਿਆ ਕਿ ਦੇਹਰਾਦੂਨ ਤੋਂ ਵੀ ਰਿਪੋਰਟ ਮੰਗਾਈ ਹੈ ਤੇ ਉਹਦੇ 'ਚ ਅਸੀਂ ਕੋਈ ਕਿਸੇ ਕਿਸਮ ਦੀ ਕਮੀ ਹੈ ਜਿਹੜੀ ਉਹ ਨਹੀਂ ਰੱਖ ਰਹੇ।
Thank you Rana ji. ਹੁੰਦਾ ਤਾਂ ਇੱਕ ਹੈ, ਚਲੋ ਤੁਸੀਂ ਕਰ ਲਓ ਗੱਲ ਜੀ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਪਿਛਲੀ ਵਾਰ ਹੜ੍ਹ ਆਏ ਨਾ ਜੀ, ਕਲੈਕਟਿਵਲੀ ਅਸੀਂ ਐਨਾਲਾਈਜ਼ ਕਰਕੇ ਮੰਤਰੀ ਜੀ ਦੇ ਧਿਆਨ 'ਚ ਵੀ ਲਿਆਂਦਾ ਕਿ ਗੋਇੰਦਵਾਲ ਪੁਲ ਦੇ ਉੱਤੇ ਇੱਕ ਸਵਾ ਸੌ ਏਕੜ ਦਾ ਅਪਰੋਕਸੀਮੇਟਲੀ ਬੰਨ ਅਲੱਗ ਹੀ ਵਿੱਚ ਬਣਿਆ ਹੋਇਆ, ਜਿਹਨੂੰ ਬਰੇਤਾ ਪਿਆ ਆ, ਜਿੱਥੋਂ ਪਾਣੀ ਦਾ ਫਲੋ ਨਹੀਂ ਜਾਂਦਾ ਤੇ ਸਾਰਾ ਪਾਣੀ ਇੱਕ ਬੰਨੇ ਨੂੰ ਜਾਂਦਾ। ਉਹਦੀ ਡੀਸਿਲਟਿੰਗ ਬਾਰੇ ਮੰਤਰੀ ਦੇ ਧਿਆਨ 'ਚ ਲਿਆਂਦਾ ਗਿਆ ਸੀ ਕਿ ਜੇ ਡੀਸਿਲਟਿੰਗ ਹੋ ਜਾਏ ਤੇ ਇੱਥੇ ਬੰਨ ਟੁੱਟਣ ਦੀ ਜਿਹੜੀ ਰਿਸਕ ਹੈ ਉਹ ਖਤਮ ਹੋ ਜਾਂਦਾ। ਕੀ ਸਰਕਾਰ ਨੇ ਪੰਜਾਂ ਛੇਆਂ ਮਹੀਨਿਆਂ 'ਚ, ਮੰਤਰੀ ਜੀ ਨੇ ਉਹਦੇ ਬਾਰੇ ਕੋਈ ਵਿਚਾਰ ਕੀਤਾ? ਨਹੀਂ ਤਾਂ ਫੇਰ ਜਦੋਂ ਪਾਣੀ ਆਏਗਾ ਤੇ ਬੰਨ ਟੁੱਟਣ ਦੀ ਪੋਸਿਬਿਲਿਟੀ ਬਹੁਤ ਹਾਈ ਹੈ। ਤੇ ਅੱਜ ਇਲੀਗਲ ਤਰੀਕੇ ਨਾਲ ਮਾਈਨਿੰਗ ਉਹਨਾਂ ਬੰਨਾਂ ਦੇ ਵਿੱਚ ਹੋ ਰਹੀ ਹੈ ਜਿੱਥੇ ਅਸੀਂ ਟੈਂਪਰੇਰੀ ਬੰਨ ਲੋਕਾਂ ਨੇ ਲਾਏ ਆ, ਉਹਦੇ ਤੇ ਵੀ ਧਿਆਨ ਦਿੱਤਾ ਜਾਵੇ। ਸੈਕੰਡਲੀ ਸਰ, ਜਿਹੜੇ ਪੁਰਾਣੇ ਬੰਨ ਲੱਗੇ ਹੋਏ ਆ ਉਹ ਦਰਿਆ ਤੋਂ ਪੰਜ ਪੰਜ ਛੇ ਛੇ ਸੌ ਕਿਲੋਮੀਟਰ ਛੇ ਛੇ ਕਿਲੋਮੀਟਰ ਚੌੜੇ ਆ ਤੇ ਦਰਿਆ ਦਾ ਲੈਵਲ ਤਾਂ ਰਹਿ ਗਿਆ ਇੱਕ ਇੱਕ ਡੇਢ ਡੇਢ ਕਿਲੋਮੀਟਰ। ਪੰਜ ਕਿਲੋਮੀਟਰ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ 'ਚ ਪਾਣੀ ਕਿਉਂ ਆਵੇ? ਸਾਨੂੰ ਉਹਦੇ ਤੇ ਸੋਚਣ ਦੀ ਲੋੜ ਹੈਗੀ ਆ। ਤੇ ਮੈਂ ਸਰਕਾਰ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਐਡਵਾਂਸ ਬੰਨ ਲੋਕਾਂ ਨੇ ਲਾਏ ਆ ਉਹਦਾ ਕੈਲਕੂਲੇਟ ਕੀਤਾ ਜਾਵੇ ਕਿ ਕੈਰਿੰਗ ਫਲੋ ਜਿਹੜਾ ਕੈਰਿੰਗ ਕਪੈਸਿਟੀ ਆਫ ਵਾਟਰ ਸਾਡੇ ਦਰਿਆਵਾਂ ਦੀ ਕਿੰਨੀ ਆ, ਪਿੱਛੋਂ ਪਾਣੀ ਕਿੰਨਾ ਆਉਣਾ, ਉਹਦੇ ਹਿਸਾਬ ਨਾਲ ਅਸੀਂ ਬੰਨਾਂ ਨੂੰ ਤਕੜੇ ਕਰ ਲਈਏ। ਤੇ ਅੱਜ ਸਰਕਾਰ ਦੇ ਜੇ ਪੈਸੇ ਲੱਗ ਰਹੇ ਆ ਤੇ ਤੁਸੀਂ ਬੰਨਾਂ ਤੇ ਨਹੀਂ ਲੱਗ ਰਿਹਾ ਜੀ ਰੁਪਈਆ, ਸਾਰੇ ਦਾ ਸਾਰਾ ਪੈਸਾ ਐਡਵਾਂਸ ਬੰਨਾਂ ਤੇ ਲੱਗ ਰਿਹਾ। ਤੇ ਫਲੋਰ ਦੇ ਉੱਤੇ ਮੰਤਰੀ ਜੀ ਨੇ ਕਿਹਾ ਸੀ ਕਿ ਜੇ ਲੋਕ ਜ਼ਮੀਨ ਦੇਣ ਨੂੰ ਤਿਆਰ ਹੈ ਤਾਂ ਅਸੀਂ ਸਰਕਾਰ ਵੱਲੋਂ ਬੰਨ ਬਣਾ ਦਿਆਂਗੇ। ਤੇ ਮੈਂ ਸਰ ਅੱਜ ਵੀ ਤੇ ਮੰਤਰੀ ਜੀ ਨੂੰ ਪਹਿਲਾਂ ਵੀ ਆ ਕੇ ਕਿਹਾ ਕਿ ਜੀ ਮੇਰੇ ਲੋਕ ਇਲਾਕੇ ਦੇ ਜ਼ਮੀਨ ਦੇਣ ਨੂੰ ਤਿਆਰ ਹੈ, ਤੁਸੀਂ ਜੋ ਫਲੋਰ ਤੇ ਵਾਅਦਾ ਕੀਤਾ ਸੀ ਉਹ ਸਿਰੇ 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 ਚੜਾਓ। ਤੇ ਸੰਤਰੀ ਜੀ ਮੰਤਰੀ ਜੀ ਜਵਾਬ ਦੇਣ ਉਹਦਾ ਕਿ ਜ਼ਮੀਨ ਲੋਕ ਦੇਣਗੇ ਤੇ ਕੀ ਸਰਕਾਰ ਉਹ ਬੰਨ ਬਣਾਏਗੀ?
ਦੇਖੋ, ਜੋ ਰਾਣਾ ਜੀ ਨੇ ਕਹੀ ਹੈ ਗੱਲ ਜੀ ਕਿ ਜ਼ਮੀਨਾਂ ਦੇ ਦਾਂਗੇ ਤੇ ਉੱਥੇ ਬੰਨ ਵੀ ਬਣਾਏ ਜਾਣ, ਸਰ ਐਕਚੁਅਲ ਦੇ ਵਿੱਚ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਕਈ ਜਗ੍ਹਾ ਲੋਕ ਕਹਿ ਦਿੰਦੇ ਨੇ ਪਰ ਸਹਿਯੋਗ ਨਹੀਂ ਕਰਦੇ। ਆ ਹੁਣ ਗਿੱਦੜ ਪਿੰਡੀ ਦੀ ਗੱਲ ਹੈ ਸਰ, ਇਹਨਾਂ ਨੇ ਜ਼ਿਕਰ ਕੀਤਾ ਸੀ ਉਦੋਂ ਗਿੱਦੜ ਪਿੰਡੀ ਦਾ ਮੇਰੇ ਲਵੇ। ਹੁਣ ਗਿੱਦੜ ਪਿੰਡੀ ਜਿੰਨੀ ਸਰਕਾਰੀ ਜ਼ਮੀਨ ਤੇ ਦੀ ਸਾਰੀ ਡੀਸਿਲਟਿੰਗ ਅਸੀਂ ਕਰਾਤੀ, ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪ੍ਰਾਈਵੇਟ ਲੈਂਡ ਓਨਰ ਨੇ, ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ, ਉਹ ਆਪਣੀ ਜ਼ਮੀਨ ਦੇ ਵਿੱਚੋਂ ਮਿੱਟੀ ਨਹੀਂ ਚੱਕਣ ਦਿੰਦੇ। ਆ ਹੁਣ ਸੋਲਾਂ ਤਾਰੀਖ ਨੂੰ ਐਸਡੀਐਮ ਜੀਰਾ, ਐਸਡੀਐਮ ਸ਼ਾਹਕੋਟ, ਡੀਐਸਪੀ ਸ਼ਾਹਕੋਟ, ਸਾਡੇ ਐਸਸੀ ਸਾਰੇ ਸੰਬੰਧਿਤ ਅਧਿਕਾਰੀਆਂ ਨੇ ਉੱਥੇ ਮੀਟਿੰਗ ਰੱਖੀ ਹੋਈ ਹੈ। ਤੇ ਇਸੇ ਤਰ੍ਹਾਂ ਜਿੱਥੇ ਵੀ ਕਿਤੇ ਮੈਂਬਰ ਸਾਹਿਬ ਕਹਿੰਦੇ ਨੇ ਜੋ ਜ਼ਮੀਨ ਇਹ ਜ਼ਿਮੀਂਦਾਰ ਦੇਣ ਨੂੰ ਤਿਆਰ ਨੇ ਤੇ ਬੰਨ ਬੰਨਣ ਦੇ ਲਈ ਸਹੀ ਐਜ ਪਰ ਗਵਰਨਮੈਂਟ ਦੀ ਇਹ ਜੋ ਰਿਵਰ ਦੇ ਪ੍ਰਤੀ ਹੈ, ਜਿੱਥੇ ਬੰਨ ਬੰਨਿਆ ਜਾ ਸਕਦਾ, ਅਸੀਂ ਉਹ ਬੰਨ ਬੰਨ ਦਿਆਂਗੇ। ਬਾਕੀ ਸਰ, ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਕਿਹਾ, ਇੱਕ ਬਹੁਤ ਵੱਡੀ ਪ੍ਰੋਬਲਮ ਇਹ ਹੈ ਕਿ ਪਾਣੀ ਤਾਂ ਚਾਹੀਦਾ ਸਾਰੇ ਸੂਬਿਆਂ ਨੂੰ, ਪਰ ਡੁੱਬਣ ਨੂੰ ਕੱਲਾ ਪੰਜਾਬ। ਹੁਣ ਇਹਨਾਂ ਨੇ ਕਿਹਾ ਕਿ ਪਾਣੀ ਉੱਥੇ ਇਕੱਠਾ ਹੋ ਜਾਂਦਾ, ਡੁੱਬ ਜਾਂਦਾ। ਆ ਸਰ, ਹਰੀਕੇ ਤੇ ਆ ਜਿਹੜਾ ਸਾਰਾ ਪਾਣੀ ਬਿਆਸ ਤੇ ਸਤਲੁਜ ਦਾ ਆਉਂਦਾ, ਉੱਥੇ ਇਕੱਠਾ ਹੁੰਦਾ ਤੇ ਸਾਡੀਆਂ ਨਹਿਰਾਂ ਨਿਕਲਦੀਆਂ ਨੇ, ਰਾਜਸਥਾਨ ਫੀਡਰ ਹੈ, ਫਿਰੋਜ਼ਪੁਰ ਫੀਡਰ ਹੈ, ਜਿੰਨਾ ਪਾਣੀ ਹੁੰਦਾ ਉੱਥੇ ਲੈ ਲੈਂਦੇ ਆ। ਤੇ ਦੂਜੇ ਪਾਸੇ ਜੇ ਪਾਣੀ ਛੱਡਦੇ ਆ, ਆ ਸਰ ਮੇਰੇ ਲਵੇ ਰਾਜਸਥਾਨ ਗਵਰਨਮੈਂਟ ਦਾ ਲੈਟਰ ਹੈ, ਹਰਿਆਣਾ ਗਵਰਨਮੈਂਟ ਦਾ ਲੈਟਰ ਹੈ, ਤੇ ਸਾਡੇ ਸੈਕਟਰੀ ਇਹਨਾਂ ਨੇ ਲਿਖਿਆ ਸੀ ਬੀਬੀਐਮਬੀ ਨੂੰ ਕਿ ਇਹਨਾਂ ਨੂੰ ਪਾਣੀ ਲਈ ਕਹੋ, ਪਰ ਇਹਨਾਂ ਨੇ ਸਪਸ਼ਟ ਮਨਾ ਕੀਤਾ ਹੈ ਕਿ ਅਸੀਂ ਪਾਣੀ ਨਹੀਂ ਲੈ ਸਕਦੇ, ਡੁੱਬਣਾ ਤਾਂ ਤੁਸੀਂ ਡੁੱਬੋ, ਨਾ ਕੋਈ ਰਾਜਾ। ਇਹਨਾਂ ਬਕਾਇਦਾ ਲਿਖਿਆ ਇਕਾਹਠ ਸੌ ਕਿਊਸਿਕ, ਅੱਜ ਤੇਰਾਂ ਹਜ਼ਾਰ ਕਿਊਸਿਕ ਮੰਗਦੇ ਆ, ਕਹਿੰਦੇ ਅਸੀਂ ਇਕਾਹਠ ਸੌ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਰਾਜਸਥਾਨ ਕਹਿੰਦਾ ਦੋ ਹਜ਼ਾਰ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਤੇ ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਗੁਆਂਢੀ ਸਟੇਟਸ ਨੇ, ਇਹ ਕੋਈ ਪਾਣੀ ਉਸ ਸਮੇਂ ਤਾਂ ਲੈਣ ਨੂੰ ਤਿਆਰ ਨਹੀਂ ਜਦੋਂ ਉੱਥੇ ਢਾਈ ਲੱਖ ਕਿਊਸਿਕ ਪਾਣੀ ਸੀ, ਉਦੋਂ ਤਾਂ ਅਸੀਂ ਡੁੱਬਦੇ ਆਂ, ਤੇ ਜਦੋਂ ਪਾਣੀ ਨਹੀਂ ਤਾਂ ਸਾਰੇ ਅੱਗੇ ਪਿੱਛੇ ਹੋ ਜਾਂਦੇ ਆ। ਸੋ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਇਹ ਜਿਹੜੀ ਪਾਣੀ ਦੀ ਵੰਡ ਹੋਈ ਹੋਈ ਹੈ, ਗਲਤ ਹੋਈ ਹੋਈ ਹੈ। ਇਹ ਪਾਣੀ ਦੀ ਵੰਡ ਦੇ ਵਿੱਚ ਜਿਹੜੇ ਗੈਰ ਰਿਪੇਰੀਅਨ ਦੇ ਰਾਜ ਨੇ, ਉਹਨਾਂ ਨੂੰ ਉਸ ਸਮੇਂ ਪਾਣੀ ਦੇਤਾ, ਨਹੀਂ ਤੇ ਅਸੀਂ ਆਪਣਾ ਪਾਣੀ ਸੰਭਾਲਣ ਦੀ ਗੱਲ ਕਰਦੇ। ਸੋ ਇਹ ਪ੍ਰੋਬਲਮ ਇਸ ਤਰ੍ਹਾਂ ਦੀ ਹੈ, ਪਰ ਇਸ ਦੇ ਲਈ ਜੋ ਵੀ ਸੰਭਵ ਹੱਲ ਹੈ ਸਰਕਾਰ ਵੱਲੋਂ ਸਾਰੇ ਕੀਤੇ ਜਾ ਰਹੇ ਨੇ। ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਲਈ ਅੱਜ ਜਿਸ ਤਰ੍ਹਾਂ ਹੁਣ ਪਾਣੀ ਦੀ ਢਾਈ ਲੱਖ ਕਿਊਸਿਕ ਉੱਥੇ ਇਕੱਠਾ ਹੋ ਜਾਂਦਾ ਸੀ, ਅਸੀਂ ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ, ਖਾਲ ਬਣਾਏ ਨੇ, ਸਤਾਹਠ ਸੌ ਕਿਲੋਮੀਟਰ ਖਾਲ ਪਹਿਲਾਂ ਬਣਾਤੇ, ਤੇਤੀ ਸੌ ਕਿਲੋਮੀਟਰ ਖਾਲ ਬਣਾਉਣ ਦੀ ਹੁਣ ਗੱਲ ਕੀਤੀ ਗਈ ਹੈ। ਸੋ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਅਸੀਂ ਸਾਰਾ ਪਾਣੀ ਸੰਭਾਲਣ ਦੀ ਗੱਲ ਕਰਦੇ ਹਾਂ, ਲੋਕਾਂ ਦੇ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕਰਦੇ ਹਾਂ, ਪਰ ਜਿੱਥੇ ਕਿਤੇ ਕੋਈ ਅਜਿਹੀ ਸਥਿਤੀ ਆਉਂਦੀ ਹੈ, ਉੱਥੇ ਜਿਵੇਂ ਮੈਂ ਜ਼ਿਕਰ ਕੀਤਾ ਆ, ਗਿੱਦੜਪਿੰਡੀ ਗੱਲ ਦੀ ਕੀਤੀ ਹੈ, ਹੋਰ ਕਿਤੇ ਕੀਤੀ ਹੈ, ਤਾਂ ਉੱਥੇ ਡੀਸਿਲਟਿੰਗ ਲੋਕ ਨਹੀਂ ਹੋਣ ਦਿੰਦੇ ਕੋਈ। ਸੋ ਜਿੱਥੇ ਅਜਿਹੀ ਸਥਿਤੀ ਆ ਜਾਂਦੀ ਹੈ ਤਾਂ ਉੱਥੇ ਕੋਈ ਮਜਬੂਰੀ ਹੋ ਜਾਂਦੀ ਹੈ। ਬਾਕੀ ਮਾਨਯੋਗ ਮੈਂਬਰ ਸਾਹਿਬ ਨੇ, ਰਾਣਾ ਸਾਹਿਬ ਨੇ ਬੜੀ ਵਿਸਥਾਰ ਚ ਮੇਰੇ ਨਾਲ ਆ ਕੇ ਗੱਲ ਕੀਤੀ ਸੀ, ਬਹੁਤ ਵਧੀਆ ਗੱਲ ਕੀਤੀ ਸੀ। ਪਰ ਉਸ ਦੇ ਲਈ ਜੋ ਅਸੀਂ ਕਰ ਸਕਦੇ ਹਾਂ, ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਜੇ ਜ਼ਮੀਨਾਂ, ਆਪਾਂ ਜ਼ਮੀਨਾਂ ਵੀ ਆ ਕੇ ਦੇਖ ਲਾਂਗੇ, ਜੋ ਕੁਝ ਵੀ ਕਹੋਗੇ ਤਾਂ ਅਸੀਂ ਕਰਕੇ ਦੇਵਾਂਗੇ।
ਹਾਂਜੀ, ਰਾਣਾ ਇੰਦਰ ਪ੍ਰਤਾਪ ਜੀ, ਜੀ ਪਲੀਜ਼।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਨਾ ਮੈਂ ਮੰਤਰੀ ਸਾਹਿਬ ਨੂੰ ਇੱਕ ਸੋਲੂਸ਼ਨ ਦੇਣਾ ਚਾਹੁੰਦਾ ਤੇ ਧੰਨਵਾਦ ਤੁਹਾਡਾ ਜਿਹੜਾ ਨਾ ਪ੍ਰੋਡਕਟਿਵ ਚੀਜ਼ ਤੇ ਤੁਸੀਂ ਟਾਈਮ ਦਿੰਦੇ ਹੋ ਬੋਲਣ, ਕਿਉਂਕਿ ਸੋਲੂਸ਼ਨ ਇੱਥੇ ਹੀ ਨਿਕਲ ਆਉਣਾ। ਸਰ, ਪੰਜਾਬ ਦੇ ਜਿਹੜੇ ਬਿਆਸ ਦਰਿਆ ਨਾ, ਜਿਹਦੇ ਰਾਹੀਂ ਹੜ੍ਹ ਆਉਂਦੇ ਆ ਦੁਆਬੇ ਦੇ ਵਿੱਚ, ਮਾਝੇ 'ਚ ਵੀ, ਉਹਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ ਉੱਚਾ। ਲੋੜ ਸਿਰਫ ਇਹ ਆ ਕਿ ਸਰ, ਜਦੋਂ ਪਾਣੀ ਐਕਸੈਸ ਹੋਵੇ, ਜਿਹੜੇ ਸਾਡੇ ਐਗਜ਼ਿਸਟਿੰਗ ਖਾਲੇ ਪੁਰਾਣੇ ਆ, ਉਹਨਾਂ ਨੂੰ ਸਾਫ਼ ਕਰ ਦਈਏ ਤੇ ਉੱਥੇ ਇੱਕ ਬਰਾਜ ਬਣਾ ਦਈਏ, ਜਿਹੜਾ ਸਰਪਲਸ ਪਾਣੀ ਹੈ ਉਹ ਦੁਆਬੇ ਵਾਲਿਆਂ ਨੂੰ ਦੇ ਦਿਓ। ਰਾਈਟ ਫਰੋਮ ਢਿਲਵਾਂ ਤੋਂ ਚਾਲੂ ਹੋ ਕੇ ਤੇ ਅਪ ਟੂ ਨਕੋਦਰ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਡੂੰਘੇ ਆ। ਅਸੀਂ ਪਾਣੀ ਆਪਣੇ ਨੈਚੁਰਲੀ ਫਲੋ ਦੇ ਨਾਲ ਥੱਲੇ ਆ ਜਾਣਾ, ਨਾ ਸਾਨੂੰ ਉਹਦੇ 'ਚ ਕੁਝ ਐਕਸਟਰਾਆਰਡੀਨਰੀ ਕਰਨਾ ਪੈਣਾ। ਸੋ ਇਹ ਇੱਕ ਸੋਲੂਸ਼ਨ ਆ, ਇਹਦੇ ਉੱਤੇ ਸਟੱਡੀ ਕਰ ਲਿਓ। ਸੈਕੰਡ ਐਡਵਾਂਟੇਜ ਇਹਦਾ ਇਹ ਹੈ ਕਿ ਜਿਸ ਸਮੇਂ ਦੁਆਬਾ ਪਾਣੀ ਪੰਪ ਕਰਦਾ ਆ, ਉਸ ਸਮੇਂ ਫਰਵਰੀ ਤੋਂ ਲੈ ਕੇ ਜੂਨ ਦੇ ਵਿੱਚ ਵਾਟਰ ਲੈਵਲ ਡਾਊਨ ਜਾ ਰਿਹਾ ਅੱਜ ਦੀ ਡੇਟ 'ਚ, ਤੇ ਉਸ ਸਮੇਂ ਸਾਡੇ ਕੋਲ ਸਰਪਲਸ ਵਾਟਰ ਹੈ ਤੇ ਪੰਜਾਬ 'ਚ ਕਿਤੇ ਵੀ ਪਾਣੀ ਦੀ ਖਪਤ ਨਹੀਂ ਹੁੰਦੀ। ਸੋ ਇਹ ਇੱਕ ਰਾਏ ਆ, ਜੇ ਇਹਦੇ ਤੇ ਵਿਚਾਰ ਕਰ ਲਓਗੇ ਤੇ ਮੈਂ ਸਮਝਦਾ ਸੋਲੂਸ਼ਨ ਇੰਪਲੀਮੈਂਟ ਹੋਣ ਵਾਲਾ।
ਸੋ ਦੇਖੋ, ਮੈਂ ਸਮਝਦਾ ਇਹਨਾਂ ਦੀ ਗੱਲ ਮੈਨੂੰ ਰਾਣਾ ਇੰਦਰ ਪ੍ਰਤਾਪ ਜੀ ਨੇ ਦੱਸੀ, ਜਿਹੜਾ ਹਰੀਕੇ ਤੇ ਪਾਣੀ ਇਕੱਠਾ ਹੋ ਕੇ ਆਉਂਦਾ ਹੈ, ਉਸ ਤੋਂ ਬਾਅਦ ਸਾਡੀਆਂ ਨਹਿਰਾਂ ਚੱਲਦੀਆਂ ਨੇ ਉੱਥੋਂ, ਤਾਂ ਅਸੀਂ ਉਹਨਾਂ ਫਲੱਡਾਂ ਦੇ ਗੇਟਾਂ ਨੂੰ ਹਰ ਟਾਈਮ ਖੁੱਲੇ ਨਹੀਂ ਰੱਖ ਸਕਦੇ, ਕਿਉਂਕਿ ਜਿੰਨਾ ਪਾਣੀ ਆਉਂਦਾ ਉੱਥੇ, ਜਿੰਨੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਜਿੰਨਾ ਪਾਣੀ ਉੱਥੇ ਲੈ ਸਕਦੇ ਨੇ, ਉਹਨਾਂ ਨਹਿਰਾਂ ਦੇ ਵਿੱਚ ਅਸੀਂ ਪਾਣੀ ਦਿੰਦੇ ਤੇ ਪੂਰੇ ਪੰਜਾਬ ਦੇ ਲਈ ਸਿੰਚਾਈ ਦੇ ਲਈ ਵਰਤਿਆ ਜਾਂਦਾ। ਜੇ ਕਿਤੇ ਐਕਸੈਸ ਹੁੰਦਾ, ਉਸ ਸਮੇਂ ਗੇਟ ਖੋਲੇ ਜਾ ਸਕਦੇ ਨੇ, ਹਰ ਸਮੇਂ ਗੇਟ ਉਹ ਖੁੱਲੇ ਰੱਖੇ ਨਹੀਂ ਜਾ ਸਕਦੇ। ਤੇ ਦੂਜੀ ਜਿਹੜੀ ਸਾਫ਼ ਸਫਾਈ ਦੀ ਗੱਲ ਕੀਤੀ ਹੈ ਇੰਦਰ ਪ੍ਰਤਾਪ ਜੀ ਨੇ, ਪਚਾਸੀ ਸੌ ਕਿਲੋਮੀਟਰ ਹੈ ਜੀ ਪੰਜਾਬ ਦੇ ਵਿੱਚ, ਪਚਾਸੀ ਸੌ ਕਿਲੋਮੀਟਰ ਨਦੀਆਂ, ਨਾਲੇ ਤੇ ਡਰੇਨਾਂ ਨੇ, ਜਿਹਦੇ ਵਿੱਚੋਂ ਸੰਤਾਲੀ ਸੌ ਛਿਆਹਠ ਕਿਲੋਮੀਟਰ ਦੀ ਜਿਹੜੀ ਸਫਾਈ ਹੈ ਉਹ ਕੀਤੀ ਗਈ ਹੈ। ਤੇ ਇਸ ਹਰ ਵਾਰ ਜਿੱਥੇ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਹ ਆਇਡੈਂਟੀਫਾਈ ਕੀਤੇ ਜਾਂਦੇ ਨੇ ਤੇ ਉਹਦੇ ਮੁਤਾਬਕ ਸੰਤਾਲੀ ਸੌ ਛਿਆਹਠ ਕਿਲੋਮੀਟਰ ਦੀ ਜਿਹੜੀ ਸਫਾਈ ਕੀਤੀ ਗਈ ਹੈ। ਆਪਣੇ ਗਰਲਾਲ ਜੀ ਨੇ ਕਿਹਾ ਘੱਗਰ ਦੀ ਸਫਾਈ ਪੂਰੀ ਤਰ੍ਹਾਂ ਹੋਈ ਹੈ ਤੇ ਜਿਹੜੇ ਡੈਮ ਡੈਮਾਂ ਦੀ ਗੱਲ ਕੀਤੀ ਹੈ ਜਾਂ ਪਾਣੀ ਸਟੋਰ ਕਰਨ ਦੀ ਗੱਲ ਕੀਤੀ ਹੈ, ਉਹ ਪ੍ਰੋਜੈਕਟ ਬਕਾਇਦਾ ਸਰਕਾਰ ਨੇ ਸ਼ੁਰੂ ਕੀਤੇ ਹੋਏ ਆ। ਚਾਂਦੂ ਪਿੰਡ ਹੈ ਸਾਡੇ ਉੱਤੇ ਵੀਹ ਕਿੱਲੇ, ਜਰ ਵੀਹ ਕਿੱਲੇ ਸਮਝ ਲਓ, ਵੀਹ ਕਿੱਲਿਆਂ ਦੀ ਚੌੜਾਈ ਤੇ ਵੀਹ ਕਿੱਲਿਆਂ ਦੀ ਲੰਬਾਈ, ਇਸ ਤਰ੍ਹਾਂ ਦਾ ਉੱਥੇ ਘੱਗਰ ਦੇ ਉੱਪਰ ਕਰਨਾ, ਕਈ ਹੋਰ ਜਗ੍ਹਾ ਵੀ ਸਿਲੈਕਟ ਕੀਤੀਆਂ ਗਈਆਂ ਨੇ। ਸੋ ਉਹ ਗੱਲ ਵੀ ਸਰਕਾਰ ਹੈ ਜਿਹੜੀ ਉਹ ਕਰ ਰਹੀ ਹੈ। ਸੋ ਸਰਕਾਰ ਵੱਲੋਂ ਸਰ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਸਰਕਾਰ ਵੱਲੋਂ ਕੋਈ ਕਮੀ ਨਹੀਂ। ਅਸੀਂ ਪਾਣੀ ਦੀ ਇੱਕ ਬੂੰਦ ਵੀ ਫਾਲਤੂ ਬਾਹਰ ਨਹੀਂ ਜਾਣ ਦਿੰਦੇ, ਅਜਾਈਂ ਨਹੀਂ ਜਾਣ ਦਿੰਦੇ। ਤੇ ਜੇ ਕਿਤੇ ਗੇਟ ਖੋਲ੍ਹਣ ਦੀ ਗੱਲ ਹੈ, ਉਹ ਗੇਟ ਵੀ ਉਸ ਸਮੇਂ ਖੋਲ੍ਹੇ ਜਾਂਦੇ ਨੇ ਜਦੋਂ ਪਾਣੀ ਸਿਰ ਤੋਂ ਟੱਪ ਜੇ, ਕਿਉਂਕਿ ਅਸੀਂ ਜਿਹੜਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਪਾਣੀ ਦੀ ਯੂਟੀਲਾਈਜੇਸ਼ਨ ਕੀਤੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਹੁੰਚਾਵਾਂਗੇ। ਇਹ ਵੀ ਇੱਕ ਹਿੱਸਾ ਹੈ ਉਸਦਾ ਕਿ ਅਸੀਂ ਹੜ੍ਹਾਂ ਦਾ ਪਾਣੀ ਵੀ ਬਚਾ ਰਹੇ ਹਾਂ, ਬਰਸਾਤਾਂ ਦਾ ਪਾਣੀ ਬਚਾ ਰਹੇ ਹਾਂ, ਅੱਜ ਉਹ ਸਾਰੇ ਖੇਤਾਂ ਨੂੰ ਦੇ ਰਹੇ ਹਾਂ ਅਸੀਂ। ਸੋ ਸਰਕਾਰ ਵੱਲੋਂ ਪਾਣੀ ਦੇ ਮਸਲੇ ਦੇ ਉੱਤੇ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਨਾ ਕਮੀ ਰਹਿਣ ਦਿੱਤੀ ਹੈ। ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਿਹੜਾ ਇੱਕ ਰਿਕਾਰਡ ਕਾਇਮ ਕੀਤਾ ਕਿ ਇੱਕੀ ਪਰਸੈਂਟ ਪਾਣੀ ਜਿਹੜਾ ਖੇਤਾਂ ਨੂੰ ਲੱਗਦਾ ਸੀ, ਸਾਰੇ ਜਾਣਦੇ ਹਾਂ ਅਸੀਂ ਕਿ ਨਹਿਰੀ ਪਾਣੀ ਇੱਕੀ ਪਰਸੈਂਟ ਲੱਗਦਾ ਸੀ, ਤੇ ਮਾਰਚ ਛੱਬੀ ਤੱਕ ਇਹ ਬਾਹਠ ਪਰਸੈਂਟ ਪਾਣੀ ਹੈ ਜਿਹੜਾ ਨਹਿਰੀ ਪਾਣੀ ਇਹ ਖੇਤਾਂ ਨੂੰ ਲੱਗੂਗਾ। ਇਹ ਮਾਰਚ ਛੱਬੀ ਤੱਕ ਦੀ ਗੱਲ ਹੈ। ਤੇ ਜੋ ਟੀਚਾ ਰੱਖਿਆ ਹੋਇਆ ਹੈ ਕਿ ਅਸੀਂ ਆਪਣਾ ਸਾਰਾ ਪਾਣੀ, ਭਾਵੇਂ ਸਾਡੇ ਨ- ਅਹ ਹਿਮਾਚਲ ਤੋਂ ਆ ਜੇ, ਕਿਤੋਂ ਆ ਜੇ, ਅਹ ਬਰਸਾਤਾਂ ਦਾ ਆ ਜੇ, ਅਸੀਂ ਸਿਸਟਮ ਇਸ ਤਰ੍ਹਾਂ ਦਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਬਣਾ ਦੇਣਾ ਹੈ ਕਿ ਕੋਈ ਪਾਣੀ ਕਿਤੇ ਕੋਈ ਮਾਰ ਨਹੀਂ ਕਰ ਸਕੂਗਾ, ਉਹ ਪਾਣੀ ਲੋਕਾਂ ਦਾ ਫਾਇਦਾ ਕਰੂਗਾ। ਸੋ ਇਸ ਕਰਕੇ ਬਹੁਤ ਸੁਝਾਅ ਆਏ ਨੇ, ਸਰਕਾਰ ਹਰ ਸੁਝਾਅ ਤੇ ਵਿਚਾਰ ਕਰੂਗੀ ਤੇ ਪਾਣੀ ਨੂੰ ਸਹੀ ਯੂਟੀਲਾਈਜੇਸ਼ਨ ਦੇ ਲਈ ਸਰਕਾਰ ਹਰ ਸੰਭਵ ਕਦਮ ਉਠਾਊਗੀ। ਸਰ, ਧੰਨਵਾਦ।
ਬਹੁਤ ਧੰਨਵਾਦ ਜੀ। ਮੰਤਰੀ ਜੀ ਨੇ ਬੜੇ ਵਧੀਆ ਦਿਲੋਂ ਇਹ ਗੱਲ ਦਿੱਤੀ ਆ, ਆਪਾਂ ਇਸ ਮਾਰ ਤੋਂ ਬਚਾਉਣਾ ਹੈ। ਤੇ ਦੂਜੀ ਗੱਲ ਇਹ ਵੀ ਕਹਿਦਾ ਵੀ ਬਸ ਕਰੋ ਜੀ, ਹੁਣ ਹੋਰ ਨਾ ਕਰਾਇਓ।